ਸਤਿ ਸ਼੍ਰੀ ਅਕਾਲ ਜੀ, nine Pro Punjab ਦੇ ਨਾਲ ਜੁੜੇ ਹੋ ਤੇ ਮੈਂ ਨਵਦੀਪ ਸਿੰਘ। ਗੱਲ ਕਰੀਏ ਜਿਮਨੀ ਚੋਣਾਂ ਦੀ ਤਾਂ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦਾ ਬਿਗੁਲ ਜਿਹੜਾ ਵੱਜ ਚੁੱਕਾ ਹੈ ਤੇ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਆਪਣੀ ਆਪਣੀ ਉਮੀਦਵਾਰੀ ਪੇਸ਼ ਕਰਨ ਦੇ ਲਈ ਪੱਬਾਂ ਭਾਰ ਹੋਏ ਪਏ ਨੇ। ਗੱਲਬਾਤ ਕਰਕੇ ਜਾਣਾਂਗੇ, bjp ਦੇ ਸੀਨੀਅਰ ਤੇ ਪੁਰਾਣੇ ਆਗੂ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ, ਰੌਕੀ ਬੁਰਜ ਜੀ ਜਿਹੜੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਕਿਸ ਤਰ੍ਹਾਂ ਉਹ ਜਿਹੜੀ ਹੈ ਜਿਮਨੀ ਚੋਣ ਨੂੰ ਦੇਖਦੇ ਨੇ, ਪੂਰੀ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਤੇ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ ਨਵਦੀਪ ਜੀ ਇੱਥੇ ਪਹੁੰਚਣ ਦਾ।
ਸਰ, ਸਭ ਤੋਂ ਪਹਿਲਾ ਸਵਾਲ ਹੈ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ, ਜਿਹੜਾ ਕਿ ਸਾਰੀਆਂ ਪਾਰਟੀਆਂ ਦੀ ਇਸ ਵੇਲੇ ਨਿਗਾਹ ਜਿਮਨੀ ਚੋਣ ਦੇ ਉੱਤੇ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਜੀ ਇਸ ਚੀਜ਼ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਇਹ ਆ ਆਪਣਾ ਨਵਦੀਪ ਜੀ ਵੀ ਜਿਹੜੀ ਜਿਮਨੀ ਚੋਣ ਹੈ ਨਾ ਜੀ, ਕਿਉਂਕਿ ਉਹ ਇੰਜ ਨਹੀਂ ਆਉਣੀ ਚਾਹੀਦੀ ਵੀ ਕਿਸੇ ਦੀ ਡੈਥ ਹੋ ਜਾਵੇ ਤੇ ਫਿਰ ਜਿਮਨੀ ਚੋਣ ਆਵੇ, ਹਨਾ, ਇਸ ਚੀਜ਼ ਦਾ ਦੁੱਖ ਹੈ। ਪਰ ਖੈਰ ਜੇ ਹੁਣ ਇਹ ਜਿਮਨੀ ਚੋਣ ਆਪਣਾ ਆ ਗਈ ਆ, ਇਹ ਜਿਮਨੀ ਚੋਣ ਜਿਹੜੀ ਆ ਸਾਰੀਆਂ ਪਾਰਟੀਆਂ ਆਪੋ ਆਪਣਾ ਜਿਹੜਾ ਵੀ ਜ਼ੋਰ ਅਜ਼ਮਾਈ ਕਰ ਰਹੀਆਂ ਨੇ, ਪਰ ਮੈਂ ਸਮਝਦਾ ਵੀ ਇਹ ਇੱਕ ਸਰਕਾਰ ਦੇ ਜਿਹੜਾ ਖਿਲਾਫ ਲੋਕਾਂ ਨੂੰ ਜਿਹੜਾ ਵੋਟ ਕਰਨ ਦਾ, ਕਿਉਂਕਿ ਅਜੇ ਵੀ ਕੋਈ ਸਾਲ ਡੇਢ ਸਾਲ ਹੈਗਾ ਵਾ, ਜਿਹੜਾ ਸਰਕਾਰ ਸਾਢੇ ਤਿੰਨ ਸਾਲ ਦੇ ਵਿੱਚ ਨਹੀਂ ਕਰ ਸਕੀ, ਜੇਕਰ ਲੋਕ ਸਰਕਾਰ ਦੇ ਉਲਟ ਵੋਟ ਕਰਨਗੇ ਤੇ ਫਿਰ ਸਰਕਾਰ ਨੂੰ ਇਹ ਕੰਨ ਹੋ ਜਾਣਗੇ ਕਿ ਅਸੀਂ ਲੋਕਾਂ ਨੂੰ ਜਿਹੜਾ ਜਿਹੜਾ ਉਹਨਾਂ ਦੇ ਜਿਹੜਾ ਵਿਸ਼ਵਾਸ ਅਸੀਂ ਤੋੜ ਚੁੱਕੇ ਹਾਂ, ਸੋ ਇਸ ਲਈ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ। ਸੋ ਲੋਕਾਂ ਦੇ ਕੋਲ ਇੱਕ ਮੌਕਾ ਵਾ ਕਿ ਸਰਕਾਰ ਦੇ ਉਲਟ ਜਿਹੜਾ ਵੋਟ ਕਰਨ।
ਸਰ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਜਿਮਨੀ ਚੋਣ ਜਿਹੜੀ ਸੀ ਨਹੀਂ ਹੋਣੀ ਚਾਹੀਦੀ, ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡੇ ਹਲਕਾ ਵਿਧਾਇਕ ਕਸ਼ਮੀਰ ਸਿੰਘ ਸੋਹਲ ਜੀ ਸਾਡੇ ਵਿੱਚ ਨਹੀਂ ਹਨ, ਪਰ ਕੁਝ ਜਿਹੜੇ ਕਹਿ ਲਓ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਪੋਸਟਾਂ ਵਾਇਰਲ ਹੁੰਦੀਆਂ ਰਹੀਆਂ। ਇਸ ਤਰ੍ਹਾਂ ਪਹਿਲਾਂ ਵੀ ਤੁਸੀਂ ਕਈ ਵਾਰੀ ਸਵਾਲ ਦਾ ਜਵਾਬ ਦੇ ਚੁੱਕੇ ਜੇ, ਪਹਿਲਾਂ ਹੀ ਜਿਹੜੀ ਹੈ ਕਿ ਉਹਨਾਂ ਦੀ ਹਾਲੇ ਕੀ ਭੋਗ ਨਹੀਂ ਸੀ ਪਿਆ ਜਾਂ ਕਹਿ ਲਓ ਸੰਸਕਾਰ ਨਹੀਂ ਸੀ ਹੋਇਆ, ਪਹਿਲਾਂ ਹੀ ਕਈ ਪੋਸਟਾਂ ਪੈ ਚੁੱਕੀਆਂ ਸੀ ਸਾਡੀ ਪਾਰਟੀ ਜਿਮਨੀ ਚੋਣ ਲੜ ਰਹੀ ਹੈ। ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਜੇ, ਉਹਨਾਂ ਪਾਰਟੀਆਂ ਨੂੰ ਜਾਂ ਉਸ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਇਹ ਤੇ ਲੋਕਾਂ ਦੀ ਇਨਸਾਨੀਅਤ ਹੈ ਨਾ ਵੀ ਉਹਨਾਂ ਦਿਲਾਂ ਦੇ ਵਿੱਚ ਕੀ ਆ ਉਹ ਇਹਨਾਂ ਚੀਜ਼ਾਂ ਤੋਂ ਹਰ ਇੱਕ ਕਿਸੇ ਦੀ ਮਾਨਸਿਕਤਾ ਦਾ ਜਿਹੜਾ ਪਤਾ ਲੱਗਦਾ ਵਾ।
ਜੀ। ਜੀ।
ਸੋ ਇੱਕ ਘਟੀਆ ਮਾਨਸਿਕਤਾ ਵਾ, ਕਿਉਂਕਿ ਜਦੋਂ ਡਾਕਟਰ ਸਾਹਿਬ ਜੇ ਬਿਮਾਰ ਸੀ ਨਾ, ਉਦੋਂ ਵੀ ਲੋਕ ਇਸ ਕਹੀ ਜਾਂਦੇ ਸੀਗੇ, ਪਰ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਸੀਗੇ ਕਿ ਸਾਡੇ ਐਮਐਲਏ ਨੇ, ਚਲੋ ਭਾਵੇਂ ਕਿਸੇ ਵੀ ਪਾਰਟੀ ਦੇ ਨੇ, ਤੇ ਜਿਨ੍ਹਾਂ ਨੂੰ ਲੋਕਾਂ ਨੇ ਚੁਣਿਆ ਵਾ, ਉਹ ਆਪਣਾ ਜਿਹੜਾ ਵਾ ਲੰਬੀ ਉਮਰ ਭੋਗਣ, ਤਾਂ ਜੋ ਕਿਉਂਕਿ ਜਿਮਣੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਮਨੀ ਜੇ ਹੋਵੇ, ਹਾਂ ਕੋਈ ਜੇ ਕਿਤੇ ਸਰਕਾਰ ਨੇ ਕਿਸੇ ਆਪਣਾ ਕਿਸੇ ਜਿਹੜਾ ਐਮ ਐਲ ਏ ਆ ਉਹਨੂੰ ਉੱਥੋਂ ਆਪਣਾ ਮੰਨ ਲਓ ਵੀ ਖਤਮ, ਹਾਂ, ਕੁਛ ਇਹੋ ਜਿਹਾ ਹੁੰਦਾ ਵਾ, ਉਹ ਉੱਥੇ ਜਿਮਨੀ ਆਵੇ ਉਹ ਠੀਕ ਆ, ਪਰ ਆਹ ਜਿਹੜੀ ਇੰਜ ਨਹੀਂ ਹੋਣੀ ਚਾਹੀਦੀ।
ਮਤਲਬ ਐਮਪੀ ਬਣ ਜਾਂਦਾ ਹੈ ਜਾਂ ਐਮਐਲਏ ਚਲੇ ਜਾਂਦਾ। ਜੀ ਜੀ।
ਇਹ ਮੇਰਾ ਇਸ ਚੀਜ਼ ਦਾ ਮੈਨੂੰ ਦੁੱਖ ਹੈ ਜੀ, ਇੰਜ ਜਿਹੜੀ ਆਈ ਹੈ ਜਿਮਨੀ।
ਜਿਮਨੀ ਚੋਣਾਂ ਨੂੰ ਹਟ ਕੇ ਅਗਰ ਆਪਾਂ ਗੱਲ ਕਰੀਏ ਪੰਜਾਬ ਦੇ ਵਿਕਾਸ ਦੀ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਸ ਤਰ੍ਹਾਂ ਦਾ ਇਹਨਾਂ ਦਾ ਕਾਰਜਕਾਲ ਜਿਹੜਾ ਹੁਣ ਤੱਕ ਦਾ ਤੁਸੀਂ ਦੇਖ ਰਹੇ ਜੀ?
ਕਾਰਜਕਾਲ ਇਹਨਾਂ ਨੇ ਕੀਤਾ ਹੀ ਕੁਛ ਨਹੀਂ ਜੀ।
ਜੀ।
ਆਪਣਾ ਜਿਹੜਾ ਸਾਢੇ ਤਿੰਨ ਸਾਲ ਲੰਘ ਗਏ ਨੇ, ਇਹਦੇ ਵਿੱਚ ਲੋਕ ਜਿਹੜੇ ਆ ਬਿਲਕੁਲ ਸਰਕਾਰ ਦੇ ਖਿਲਾਫ ਹੋ ਚੁੱਕੇ ਆ। ਵੇਖੋ ਹੁਣ ਸਾਡੇ ਮੈਂ ਆਪਣਾ ਚਲੋ ਇੰਜ ਕਹਿਣਾ ਵੀ ਨਹੀਂ ਚਾਹੀਦਾ ਹੁਣ, ਕਿਉਂਕਿ ਇਸ ਟਾਈਮ ਜਿਹੜੇ ਡਾਕਟਰ ਸਾਹਿਬ ਦਾ ਪਰਿਵਾਰ ਹੈ ਉਹਨਾਂ ਨੂੰ ਇਸ ਚੀਜ਼ ਦਾ ਸਦਮੇ ਦੇ ਵਿੱਚ ਵੀ ਨੇ, ਪਰ ਇਹ ਹੈ ਕਿ ਡਾਕਟਰ ਸਾਹਿਬ ਦੇ ਜਿਉਂਦਿਆਂ ਹੀ ਡਾਕਟਰ ਸਾਹਿਬ ਆਪਣੀ ਜਿਹੜੀ ਆ ਉਹ ਵਾਰਡ ਜਿਹੜੀ ਉਹ ਹਾਰ ਗਏ।
ਜੀ।
ਸੋ ਮਤਲਬ ਸਰਕਾਰ ਤੋਂ ਲੋਕ ਤੰਗ ਨੇ।
ਜੀ ਸਰ, ਅਗਰ ਗੱਲ ਕੀਤੀ ਜਾਵੇ ਹਰੇਕ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਆਪਣੀ ਆਪਣੇ ਦਾਅਵੇਦਾਰੀ ਪੇਸ਼ ਕਰਨ, ਤਾਂ ਹਰੇਕ ਪਾਰਟੀ ਦੇ ਵਿੱਚ ਹੀ ਇੱਕ ਤੋਂ ਦੋ ਜਾਂ ਦੋ ਨਹੀਂ ਤਿੰਨ ਚਾਰ ਬਹੁਤ ਜ਼ਿਆਦਾ ਉਮੀਦਵਾਰ ਜਿਹੜੇ ਦਾਅਵੇਦਾਰੀ ਪੇਸ਼ ਕਰਦੇ ਨੇ। ਕੀ ਕਾਰਨ ਮੰਨਦੇ ਜੇ ਕਿ ਪਾਰਟੀ ਹਰੇਕ ਪਾਰਟੀ ਦੇ ਵਿੱਚ ਦਰਾਰ ਹੁੰਦੀ ਹੈ, ਫੁੱਟਬਾਜ਼ੀ ਹੁੰਦੀ ਹੈ?
ਵੇਖੋ ਕੁਛ ਲੋਕ ਤੇ ਵੈਸੇ ਜਿਹੜਾ ਕਹਿ ਦੇਣਾ ਧੂੜ 'ਚ ਟੱਟੂ ਭਜਾਉਣਾ, ਕੁਛ ਲੋਕ ਤੇ ਇਹੋ ਜਿਹੇ ਕੰਮ ਕਰਦੇ ਨੇ, ਪਰ ਹਰ ਇੱਕ ਕਿਸੇ ਨੂੰ ਆਪਣੀ ਦਾਅਵੇਦਾਰੀ ਪੇਸ਼ ਕਰਨ ਲਈ ਕਰਨ ਤੋਂ ਪਹਿਲਾਂ ਆਪਣੀ ਉਹ ਝਾਤੀ ਮਾਰਨੀ ਚਾਹੀਦੀ ਹੈ, ਕੀ ਮੈਂ ਇਸ ਕਾਬਲ ਹੈਗਾ, ਕੀ ਮੇਰੇ ਕੋਲੇ ਤਜਰਬਾ ਹੈਗਾ, ਕੀ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਨੇ, ਮੈਨੂੰ ਕੋਈ ਗੱਲਾਂ ਤਾਂ ਨਹੀਂ ਕਰਨਗੇ।
ਜੀ। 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 ਜੀ।
ਸੋ ਬਾਕੀ ਇਹ ਹਰ ਇੱਕ ਦਾ ਹੱਕ ਹੈ ਜੀ, ਹਰ ਇੱਕ ਬੰਦਾ ਜਿਹੜਾ ਦਾਅਵੇਦਾਰੀ ਪੇਸ਼ ਕਰ ਸਕਦਾ।
ਕੀ ਤੁਹਾਨੂੰ ਨਹੀਂ ਲੱਗਦਾ ਇਸ ਤਰ੍ਹਾਂ ਪਾਰਟੀ ਨੂੰ ਇਸ ਚੀਜ਼ ਦਾ ਨੁਕਸਾਨ ਪਹੁੰਚਦਾ?
ਆ ਨਹੀਂ, ਵੇਖੋ ਇੰਝ ਆ, ਜਿਹੜਾ ਲੀਡਰ ਮਜ਼ਬੂਤ ਹੁੰਦਾ ਵਾ, ਜਿਹਨੂੰ ਲੋਕ ਪਸੰਦ ਕਰਦੇ ਆ, ਹਨਾ ਜੀ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਜੀ। ਜੀ।
ਹਾਂ, ਪਾਰਟੀ ਨੂੰ ਥੋੜ੍ਹੀ ਬਹੁਤੀ ਉਹ ਪ੍ਰੋਬਲਮ ਆਉਂਦੀ ਆ, ਪਰ ਪਾਰਟੀ ਨੂੰ ਪਤਾ ਹੁੰਦਾ ਵਾ ਕਿ ਕਿਹੜੇ ਲੀਡਰ ਦੇ ਵਿੱਚ ਕਿੰਨਾ ਕੁ ਦਮ ਹੈ। ਇਸ ਕਰਕੇ ਹਰ ਇੱਕ ਦਾ ਹੱਕ ਆ, ਉਹ ਜੋ ਮਰਜ਼ੀ ਕਰੀ ਜਾਵੇ। ਉਹ ਨੀਟੂ ਸ਼ਟਰਾਂ ਦਾ ਹਰ ਇੱਕ ਥਾਂ ਤੇ ਜਾ ਕੇ ਇਲੈਕਸ਼ਨ ਲੜਨ ਲੱਗ ਜਾਂਦਾ ਜੀ।
ਵੀ ਜੀ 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 ਜੀ।
ਸੋ ਇਹੋ ਜਿਹੇ ਕਈ ਨੇ।
ਜਿਮਨੀ ਚੋਣਾਂ ਦੀ ਗੱਲ ਕੀਤੀ ਜਾਵੇ ਤੇ bjp ਕਿਹੜੇ ਕਿਹੜੇ ਮੁੱਦੇ ਜਿਹੜੇ ਨੇ bjp ਜਿਹੜੀ ਹੈ ਚੋਣ ਲੜੇਗੀ? ਜੇਕਰ ਮੰਨ ਲਓ bjp ਤੁਸੀਂ ਵੀ ਦਾਅਵੇਦਾਰੀ ਦੇ ਵਿੱਚ ਜੇ ਇਸ ਚੋਣ ਮੈਦਾਨ 'ਚ ਉਤਰਨ ਲਈ ਤਿਆਰ ਬਰ ਤਿਆਰ ਜੇ, ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚੋਣ ਲੜ ਸਕਦੀ ਹੈ bjp?
ਦੇਖੋ Navdeep ਜੀ, ਵੇਖੋ ਮੁੱਦੇ ਸਾਰੇ ਹੀ ਉਹ ਵੀਹ ਸੌ ਬਾਈ ਵਾਲੇ ਆ, ਕੋਈ ਮੁੱਦਾ ਜੇ ਹੱਲ ਹੋਇਆ ਤਾਂ ਮੈਨੂੰ ਦੱਸ ਦਿਓ।
ਜੀ। ਪਰ ਉਹਨਾਂ ਵੱਲੋਂ ਅਕਸਰ ਹੀ ਦਾਅਵੇ ਕੀਤੇ ਜਾਂਦੇ ਨੇ, ਸਕੂਲ ਬਣਾਏ ਜਾ ਰਹੇ ਨੇ, <laughs> ਹੋਰ ਬਹੁਤ ਜ਼ਿਆਦੀਆਂ ਸਕੀਮਾਂ। ਅਕਸਰ ਹੀ ਸੋਸ਼ਲ ਮੀਡੀਆ ਤੇ ਦੇਖੋ ਤਾਂ ਉਹਨਾਂ ਦੇ ਪੇਜ ਦੇ ਉੱਤੇ ਡੇਲੀ ਕੋਈ ਨਾ ਕੋਈ ਅਪਡੇਟ ਜਿਹੜੀ ਹੈ ਦੇਖਣ ਨੂੰ ਮਿਲ ਜਾਂਦੀ ਹੈ।
ਸਕੂਲਾਂ ਦੇ ਵਿੱਚ ਜਾ ਕੇ ਵੇਖ ਲਓ, ਕਿਤੇ ਜਾ ਕੇ ਸਕੂਲਾਂ ਦੇ ਜਿਹੜੇ ਮਾਸਟਰ ਨੇ ਉਹਨਾਂ ਤੋਂ ਪੁੱਛਿਓ ਕਿ ਉਹ ਕਿਹੜੇ ਤਰੀਕੇ ਨਾਲ ਜਿਹੜੀ ਸਰਕਾਰ ਆ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਹੀ ਹੈ।
ਜੀ। ਜੀ
ਉਹ ਪੁਰਾਣੀਆਂ ਬਿਲਡਿੰਗਾਂ ਨੂੰ ਰੰਗ ਕਰਕੇ ਉਹਦੇ ਉੱਤੇ ਥੋੜ੍ਹਾ ਬਹੁਤਾ ਲਿਖ ਕੇ ਤੇ ਉੱਤੇ ਪਰਦੇ ਲਾ ਕੇ ਉਹਦਾ ਉਦਘਾਟਨ ਹੋ ਜਾਂਦਾ, ਬਸ ਆਹ ਕੰਮ ਹੋ ਰਿਹਾ ਜੀ, ਹੋਰ ਕੁਛ ਨਹੀਂ।
ਥੋੜੇ ਦਿਨ ਪਹਿਲਾਂ ਵੀ ਇੱਕ ਸੋਸ਼ਲ ਮੀਡੀਆ ਤੇ ਉਹਨਾਂ ਵੱਲੋਂ ਪਾਇਆ ਜਾਂਦਾ ਹੈ ਕਿ ਹੁਣ ਮਹਿੰਗਾ ਇਲਾਜ ਕਰਾਉਣ ਤੇ ਕਿਸੇ ਨੂੰ ਵੀ ਡਰਨ ਦੀ ਜ਼ਰੂਰਤ ਨਹੀਂ ਹੈ।
ਵੇਖੋ, ਇਹ ਤੇ ਜੇ ਨਵਾਂ ਨਵਾਂ ਸ਼ੋਸ਼ਾ ਛੱਡਿਆ ਵਾ ਉਹਨਾਂ ਨੇ ਸਾਡਾ ਤੇ ਵੇਖੋ ਜਿਹੜਾ ਆਪਣੇ ਜਿਹੜੇ ਆਯੁਸ਼ਮਾਨ ਜਿਹੜਾ ਕਾਰਡ ਆ ਉਹ ਕਦੋਂ ਦਾ ਚੱਲ ਰਿਹਾ, ਕਿਸੇ ਨੂੰ ਕੋਈ ਦਿੱਕਤ ਆਈ ਆ?
ਜੀ। ਜੀ
ਪਿੱਛੇ ਜੇ ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਸਾਡਾ ਇੱਕ ਸੱਜਣ ਸੀਗਾ, ਉਹਦਾ ਇਲਾਜ ਸੀਗਾ, ਉਹਦਾ ਹੋਇਆ ਪੰਜ ਲੱਖ ਰੁਪਏ ਡਾਕਟਰਾਂ ਨੇ ਮੰਗਿਆ, ਪਰ ਉਹਦਾ ਫ੍ਰੀ ਹੋਇਆ। ਸੋ ਇਹ ਹੈ ਕਿ ਇਹ ਹੁਣ ਜਦੋਂ ਇਹ ਚੱਲੂਗਾ ਫਿਰ ਵੇਖਾਂਗੇ।
ਜੀ
ਜ਼ਹਿਰ ਖਾਣ ਜੋਗੇ ਤੇ ਇਹਨਾਂ ਕੋਲ ਪੈਸੇ ਨਹੀਂ, ਇਹਨਾਂ ਨੇ ਇਹ ਕਿੱਥੋਂ ਕਰ ਲੈਣਾ? ਇਸ ਕਰਕੇ ਸਾਰਾ ਕੁਝ ਜੋ ਕੰਮ ਚੱਲ ਪਊਗਾ, ਕਿਉਂਕਿ ਇਹਨਾਂ ਦੇ ਲੋਲੀਪੌਪ ਨੇ, ਜਦੋਂ ਇਹ ਪੂਰਾ ਕਰਨਗੇ ਉਦੋਂ ਪਤਾ ਲੱਗੂਗਾ।
ਪੰਜਾਬ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਦੇਖਦੇ ਨੇ ਤੁਸੀਂ, ਆਪਣੇ ਤੌਰ ਦੇ ਉੱਤੇ ਕਿਸ ਤਰ੍ਹਾਂ ਦੇਖਦੇ
ਦੇਖੋ, ਪੰਜਾਬ ਦੀ ਜਿਹੜੀ ਕਾਨੂੰਨ ਅਵਸਥਾ ਵਾ, ਹੁਣ ਗੱਲ ਇਹ ਹੈ ਕਿ ਇਹੋ ਭਗਵੰਤ ਮਾਨ ਹੋਣੀ ਸੀ ਜਿਹੜੇ ਕਹਿੰਦੇ ਸੀਗੇ ਵੀ ਇੰਨੀ ਇੰਨੀ ਸਿਕਿਉਰਿਟੀ ਲਈ ਫਿਰਦੇ, ਮੈਨੂੰ ਤੇ ਕਿਸੇ ਚੀਜ਼ ਦੀ ਲੋੜ ਨਹੀਂ।
ਜੀ? ਜੀ
ਅੱਜ ਤੁਸੀਂ ਦੱਸੋ ਵੀ ਚਾਰ ਚਾਰ ਪੰਜ ਪੰਜ ਸੌ ਬੰਦਾ ਇਹਨਾਂ ਨਾਲ ਲੱਗਿਆ ਫਿਰਦਾ, ਤੇ ਉਹ ਵਿਚਾਰੇ ਜਿਹੜੇ ਮੁਲਾਜ਼ਮ ਨੇ ਉਹ ਜਨਤਾ ਦੀ ਹਿਫਾਜ਼ਤ ਕਰਨਗੇ ਇਹਨਾਂ ਦੀ ਕਰਨ? ਸੋ ਇਸ ਕਰਕੇ ਜਿਹੜੀ ਕਾਨੂੰਨ ਵਿਵਸਥਾ ਵਾ ਇਹ ਬਹੁਤ ਹੀ ਆਪਣੀ ਜਿਹੜੀ ਆ ਲੋਕਾਂ ਨੂੰ ਜਿਹੜਾ ਸਹਿਮ ਦਾ ਮਾਹੌਲ ਹੈ, ਔਰ ਕੋਈ ਵੀ ਆਪਣੇ ਆਪ ਨੂੰ ਜਿਹੜਾ ਸਿਕਿਉਰ ਨਹੀਂ ਸਮਝ ਰਿਹਾ, ਕਿਉਂਕਿ ਰੋਜ਼ ਜਿਹੜੀਆਂ ਵਾਰਦਾਤਾਂ ਆਪਾਂ ਵੇਖ ਰਹੇ ਹਾਂ, ਕਦੀ ਕਿਤੇ ਗੋਲੀ ਚੱਲ ਗਈ, ਕਦੀ ਕਿਤੇ ਡਕੈਤੀ ਹੋ ਗਈ, ਕੋਈ ਲੁੱਟ ਖੋਹ ਹੋ ਗਈ। ਇਸ ਕਰਕੇ ਜਿਹੜਾ ਕਾਨੂੰਨ ਨਾਂ ਦੀ ਜਿਹੜੀ ਚੀਜ਼ ਹੈ ਨਹੀਂ। ਚਲੋ ਜਿਹੜੇ ਅਫਸਰ ਚੰਗੇ ਨੇ, ਹੁਣ ਸਾਡੇ ਇੱਥੇ ਐਸ ਐਸ ਪੀ ਸਾਹਿਬ ਨੇ, ਮਤਲਬ ਬਹੁਤ ਵਧੀਆ ਨੇ, ਉਹ ਕਰ ਰਹੇ ਨੇ, ਪਰ ਕੁਛ ਜਿਹੜੇ ਮਤਲਬ ਜਿਹੜੇ ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਹੁੰਦੇ ਨੇ ਉਹ ਆਪਣੇ ਹਿਸਾਬ ਨਾਲ ਜਿਹੜਾ ਕਾਨੂੰਨ ਦੀ ਜਿਹੜੀਆਂ ਧੱਜੀਆਂ ਜਿਹੜੀਆਂ ਉਡਾਉਣ ਨੇ।
ਜੀ ਕਿਹੜੀ ਜਿਹੜੀ ਅਪੀਲ ਹੈ ਤੁਸੀਂ ਹਲਕਾ ਵਾਸੀਆਂ ਨੂੰ ਜਾਂਦੇ ਜਾਂਦੇ ਆਪਣੇ ਵੱਲੋਂ ਕਰਨੀ ਚਾਹੋਗੇ?
ਵੇਖੋ, ਮੈਂ ਤੇ ਹਲਕਾ ਵਾਸੀ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਤੁਹਾਡੇ ਕੋਲ ਅਜੇ ਚਲੋ ਡੇਢ ਸਾਲ ਸਰਕਾਰ ਪਈ ਹੈ, ਜਿਹੜਾ ਵੀ ਵੇਖੋ ਜੇ ਆਉਂਦੀ ਹੈ ਆਪਣੀ ਦੂਸਰੀ ਆਹ ਜਿਹੜਾ ਟਾਈਮ ਹੁਣ ਇਹਦੇ ਵਿੱਚ ਇਹਨਾਂ ਨੇ ਬਥੇਰੇ ਸਬਜ਼ਬਾਗ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਬਜ਼ਬਾਗ ਵਿਖਾਉਣਗੇ।
ਜੀ।
ਮੈਂ ਕਹਿੰਦਾ ਲੋਕਾਂ ਕੋਲ ਇੱਕ ਮੌਕਾ ਆ, ਜੇ ਲੋਕ ਚਾਹੁੰਦੇ ਨੇ ਕਿ ਜਿਹੜਾ ਬਾਕੀ ਸਮਾਂ ਬਚਿਆ ਵਾ ਉਹਦੇ ਵਿੱਚ ਸਰਕਾਰ ਕੁਛ ਕਰ ਸਕੇ, ਕਰਨਾ ਤੇ ਨਾ ਹੈ ਨਹੀਂ ਗਾ ਵੈਸੇ ਕੁਛ ਵੀ, ਪਰ ਜੇ ਚਾਹੁੰਦੇ ਨੇ ਤੇ ਇਹਨਾਂ ਨੂੰ ਜਿਹੜੀ ਇਹ ਕੁੰਭਕਰਨ ਦੀ ਨੀਂਦ ਜਿਹੜੀ ਸੁੱਤੀ ਆ ਇਹਨੂੰ ਜਗਾਉਣ, ਔਰ ਜੇ ਜਿਮਨੀ ਚੋਣ ਆਈ ਆ ਸਰਕਾਰ ਦੇ ਉਲਟ ਵੋਟ ਜਿਹੜੀ ਪਾ ਕੇ ਆਪਣਾ ਜਿਹੜਾ ਰੋਸ ਆ ਉਹ ਜਤਾਉਣ, ਤਾਂ ਜੋ ਇਹ ਸਰਕਾਰ ਨੂੰ ਪਤਾ ਲੱਗ ਜੇ ਕਿ ਲੋਕਾਂ ਨੇ ਸਾਨੂੰ ਨਕਾਰ ਦਿੱਤਾ।
ਬਹੁਤ ਬਹੁਤ ਧੰਨਵਾਦ ਸਰ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਵਾਸਤੇ ਜੀ।
ਤੁਹਾਡਾ ਵੀ ਧੰਨਵਾਦ ਜੀ ਨਵਦੀਪ।
ਇਹ ਸਨ bjp ਦੇ ਸੀਨੀਅਰ ਆਗੂ ਰੌਕੀ ਬੁਰਜ ਜੀ, ਜਿਨ੍ਹਾਂ ਨੇ ਇੱਕ ਤੇ ਅਪੀਲ ਕੀਤੀ ਲੋਕਾਂ ਨੂੰ ਕਿ ਇਸ ਮੌਜੂਦਾ ਸੁੱਤੀ ਸਰਕਾਰ, ਜਿਹੜੀ ਕੁੰਭਕਰਨੀ ਨੀਂਦ ਸੁੱਤੀ ਹੈ, ਉਸ ਨੂੰ ਇਸ ਜਿਮਨੀ ਚੋਣ ਦੇ ਵਿੱਚ ਨਕਾਰ ਕੇ ਜਵਾਬ ਦਿੱਤਾ ਜਾਵੇ, ਉਸ ਨੂੰ ਜਗਾਇਆ ਜਾਵੇ। ਤੇ ਨਾਲ ਹੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਪਹਿਲਾਂ ਹੀ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ ਜੇ ਸੰਸਕਾਰ ਵੀ ਨਹੀਂ ਸੀ ਹੋਇਆ, ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਵਾਲਿਆਂ ਨੂੰ ਵੀ ਨਾਲ ਹੀ ਉਹਨਾਂ ਨੇ ਕਿਹਾ ਵੀ ਐਸੀ ਘਟੀਆ ਰਾਜਨੀਤੀ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਐਸੇ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਜੁੜੇ ਰਹੋ ਨਾਈਨ Pro Punjab ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।